ਸਾਕੀ ਦੇ ਸਮਾਗਮ ਦੇ ਉੱਤੇ ਪਾਕਿਸਤਾਨ ਜਾ ਰਹੇ ਆਂ ਔਰ ਗੁਰੂ ਸਾਹਿਬ ਗੁਰੂ ਰਾਮਦਾਸ ਦੀ ਕਿਰਪਾ ਹੈ ਕਿ ਬਹੁਤ ਵੱਡਾ ਜਥਾ ਇਸ ਵਾਰ ਜਾ ਰਿਹਾ ਹੈ ਇਹ ਤਾਂ ਕਿ ਬਹੁਤ ਘੱਟ ਲੱਗਦਾ ਸੀ ਲੇਕਿਨ ਜਿੰਨਿਆਂ ਨੇ ਵੀ ਅਪਲਾਈ ਕੀਤਾ ਸਾਰਿਆਂ ਨੂੰ ਵੀਜ਼ਾ ਮਿਲ ਗਿਆ ਔਰ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਆਂ ਜਿੱਤੇ ਪਾਕਿਸਤਾਨ ਦੇ ਜਾ ਰਹੇ ਆਂ ਪੰਜਾ ਸਾਹਿਬ ਕਰਤਾਰਪੁਰ ਸਾਹਿਬ ਨਨਕਾਣਾ ਸਾਹਿਬ ਲੋਹਰ ਦਮਾਗਾ ਉੱਥੇ ਗੁਰਦੁਆਰੇ ਦੇ ਦਰਸ਼ਨ ਕਰਾਂਗੇ ਸਾਡੀ ਕਿਸਮਤ ਅੱਛੀ ਆ ਕਿ ਅਸੀਂ ਪਾਕਿਸਤਾਨ ਦਾ ਵਿਦਿਆ ਜਿਹੜੇ ਸਾਡੇ ਗੁਰਦਾਰੇ ਸਾਤੋਂ ਰਗੇ ਸਾਨੂੰ ਉਹਨਾਂ ਦੇ ਦਰਸ਼ਨ ਦਿਖਾਰੇ ਕਰਾਂਗੇ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਜੋ ਸਾਡੀ ਮੈਨੇਜਮੈਂਟ ਸ੍ਰੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਦੀ ਔਰ ਇਹਨਾਂ ਨੇ ਸਾਨੂੰ ਮੌਕਾ ਬਖਸ਼ਿਆ ਉੱਥੇ ਜਾਣ ਦਾ ਮੈਂ ਭਾਵੇਂ ਦੋ ਤਿੰਨ ਵਾਰੀ ਪਹਿਲਾਂ ਵੀ ਗਿਆ ਹਾਂ ਪਰ ਇਹ ਜਿਹੜਾ ਆ ਇਸ ਵਾਰੀ ਜਿੱਥਾ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਉੱਥੇ ਜਾ ਰਹੇ ਹਾਂ ਇਹਨਾਂ ਸ਼ਬਦਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਰਡ ਡਿਸੀਪਲ ਜੀ ਕੀ ਕਹਿਣਾ ਚਾਹੁੰਦੇ ਕਿ ਹਰ ਵਾਰੀ ਫੋਟੋ ਮਿਲਦਾ ਹੈ ਬਸ ਵੱਧ ਵੱਧ ਬੰਦੇ ਦਿੱਤੇ ਜਾਣ ਇਸ ਵਾਰੀ ਜਿੰਨੇ ਵੀ ਪਾਕਪੁਰ ਤੇ ਜਿਹੜੇ ਸਾਰੇ ਨਹੀਂ ਨਿਕਲ ਸਕਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖਾਲਸਾ ਸਾਜਨਾ ਦਿਵਸ ਮਨਾਉਣ ਲਈ ਵਿਸਾਖੀ ਤੇ ਵਿਸ਼ੇਸ਼ ਚਥਾ ਜਿਹੜਾ ਉਹ ਪਾਕਿਸਤਾਨ ਦੇ ਗੁਰਦਆਮਾਂ ਦੇ ਦਰਸ਼ਨ ਆ ਲਈ ਜਾ ਰਿਹਾ ਹਰ ਸਾਲ ਵੱਡੀ ਪੱਧਰ ਤੇ ਜਿਹੜੇ ਉਹ ਵਿਜੇ ਕਟੇ ਜਾਂਦੇ ਸੀ ਜਿਹਦੇ ਨਾਲ ਸੰਗਤਾਂ 'ਚ ਬਹੁਤ ਨਿਰਾਸ਼ਾ ਫੈਲਦੀ ਸੀ ਪਰ ਇਸ ਵਾਰ 100% ਜਿਹੜੇ ਉਹ ਵਿਜੇ ਮਿਲੇ ਆ ਮੈਂ ਮਾਂਜੋ ਪ੍ਰਧਾਨ ਸਾਹਿਬ ਸਰਦਾਰ ਜਿੰਦਸੀ ਧਾਮੀ ਜੀ ਵੱਲੋਂ ਪਾਕਿਸਤਾਨ ਸਰਕਾਰ ਦਾ ਪਾਕਿਸਤਾਨ ਵਾਸੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਡੀ ਪੱਧਰ ਤੇ ਵਿਜੇ ਦੇ ਕੇ ਸੰਗਤਾਂ ਨੂੰ ਆਪਣੇ ਵਿਛੜੇ ਗੁਰ ਧਾਮਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਮੈਂ ਨਾ ਵੀ ਪਾਕਿਸਤਾਨ ਸਰਕਾਰ ਨੂੰ ਪ੍ਰਧਾਨ ਜੀ ਵੱਲੋਂ ਬੇਨਤੀ ਕਰਦਾ ਕਿ ਇਹ ਵਿਜੇ ਇਦਾਂ ਹੀ ਜਾਰੀ ਰੱਖੇ ਜਾਣ ਤਾਂ ਜੋ ਸੰਗਤਾਂ ਜਿਹੜੇ ਆਪਣੇ ਵਿਛੜੇ ਗੁਰ ਧਾਮਾਂ ਦੇ ਖੁੱਲੇ ਦਰਸ਼ਨਦਾਰ ਕਰ ਸਕਣ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਧਨਵੰਤ ਰਾਏ ਆਸੀ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਅਮਲੋਤੋਂ ਆ ਜੀ ਅਸੀਂ ਵੰਦਰ ਸਿੰਘ ਖਾਲਸਾ ਜੀ ਦੇ ਰਹਿਨਮਾਈ ਦੇ ਵਿੱਚ ਅਸੀਂ ਪਾਸਪੋਰਟ ਦਿੱਤੇ ਸੀਗੇ ਅਸੀਂ ਬਹੁਤ ਧੰਨਵਾਦੀ ਆਂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਜਿਨ੍ਹਾਂ ਨੇ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਨੂੰ ਇਹ ਜੱਸ ਭਾਗ ਪ੍ਰਾਪਤ ਹੋਇਆ ਜਿਹੜਾ ਅਸੀਂ ਮਤਲਬ ਅੱਜ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰਾ ਸਾਹਿਬ ਦੇਖਣ ਪਾਕਿਸਤਾਨ ਜਾ ਰਹੇ ਆਂ ਅਸੀਂ ਤਕਰੀਬਨ 19 ਤਰੀਕ ਦੀ ਸਾਡੀ ਕਿੰਨੇ ਲੋਕ ਜਾ ਰਹੇ ਅਸੀਂ ਲਗਭਗ ਕਾਹਟ 100 ਦੇ ਨੇੜੇ ਸਾਨੂੰ ਜਿਹੜੀ ਜਾਣਕਾਰੀ ਮਿਲੀ ਹੈ ਵੀ ਕਾਹਟ 100 ਫਿਰ ਤੁਸੀਂ ਕਿੰਨੇ ਜਾ ਰਹੇ ਅਸੀਂ 100 100 ਕ ਦੇ ਕਰੀਬ ਸਾਡੇ ਸਾਡੇ ਡਿਸਟ੍ਰਿਕਟ ਫਤਿਹਗੜ ਸਾਹਿਬ ਤੋਂ 100 ਕ ਦੇ ਕਰੀਬ ਹਾਂਜੀ ਜੀ ਅਸੀਂ ਪਹਿਲੀ ਵਾਰ ਚੱਲੇ ਹਾਂ ਸਾਡੀ ਬੰਦ ਦੇ ਵਿੱਚ ਬਹੁਤ ਖੁਸ਼ੀ ਹੈ ਜੀ ਬਹੁਤ ਉਤਸ਼ਾਹ ਹੈ ਜਾਣ ਦਾ ਦੇਖਣ ਦਾ ਅਸੀਂ ਬਹੁਤ ਧੰਨਵਾਦੀ ਹਾਂ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਦੇ ਜਿਨ੍ਹਾਂ ਨੇ ਮਤਲਬ ਇਸ ਸਾਨੂੰ ਵੀਜ਼ੇ ਦਿੱਤੇ ਜਾਂ ਮਤਲਬ ਅਸੀਂ ਜਾ ਰਹੇ ਹਾਂ ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਮੇਰਾ ਨਾਮ ਗੁਰਦੇਵ ਸਿੰਘ ਜੀ ਮੈਂ ਪਿੰਡ ਤਲਵੰਡੀ ਡੱਡੀਆਂ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆਇਆ ਹਾਂ ਜੀ ਤੇ ਮੇਰਾ ਨਾਮ ਗੁਰਦੇਵ ਸਿੰਘ ਆ ਜੀ ਕਿੰਨੇ ਚਲੇ ਜਾ ਰਹੇ ਤੇ ਕਿੰਨੇ ਦਿਨ ਦੀ ਵੀਜ਼ਾ ਮਿਲੇ ਤੁਹਾਨੂੰ ਐਸੀ ਪਰਿਵਾਰ ਦੇ ਤਿੰਨ ਮੈਂਬਰ ਜਾ ਰਹੇ ਆ ਜੀ ਸਾਨੂੰ 10 ਦਿਨ ਦਾ ਵੀਜ਼ਾ ਮਿਲਿਆ ਜੀ ਤੇ ਪਹਿਲੀ ਵਾਰ ਚਲੇ ਗਏ ਕਿਹਨੂੰ ਗਏ ਅਸੀਂ ਪਹਿਲੀ ਵਾਰ ਚਲੇ ਆ ਜੀ ਕਿਸ ਤਰ੍ਹਾਂ ਦਾ ਮਨ ਲੱਗ ਰਿਹਾ ਕੋਲ ਤੋਂ ਮਦਦ ਬਹੁਤ ਹੀ ਵਧੀਆ ਲੱਗ ਰਿਹਾ ਹੈ ਅਸੀਂ ਧੰਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਆਂ ਔਰ ਦੋਨਾਂ ਸਰਕਾਰਾਂ ਦਾ ਵੀ ਧੰਨਵਾਦ ਕਰਦੇ ਆਂ ਜਿਨ੍ਹਾਂ ਦੀ ਮਿਹਰ ਸਦਕੇ ਇਸ ਕੀ ਸਾਰੀ ਸੰਗਤ ਨੂੰ ਜੋ ਕੇ ਵੀਜ਼ੇ ਮਿਲੇ ਆ ਸਾਰੀ ਸੰਗਤ ਅੱਛਾ ਤੋਂ ਕੰਮ ਜਾ ਰਹੇ ਫਿਰ ਪੰਜਾ ਸਾਹਿਬ ਤੇ ਲਾਹੌਰ ਦੇ ਵਿੱਚ ਜਿਹੜੇ ਗੁਰਦਵਾਰ ਸਾਹਿਬ ਸੱਚਾ ਸੋਦਾ ਹੋਰ ਵੀ ਉਹਨਾਂ ਨੂੰ ਦਰਸ਼ਨਾਂ ਲਈ ਜਾ ਰਹੇ ਆ ਜੀ ਸਰ ਆਪਣਾ ਨਾਮ ਦੱਸ ਕੇ ਕਿੱਥੋਂ ਆਏ ਤੁਸੀਂ ਮੇਰਾ ਨਾਮ ਕਣੀ ਸ਼ਾਮ ਹੈ ਮੈਂ ਮਾਨਸਾ ਤੋਂ ਆਇਆ ਕਿੰਨੇ ਲੋਕ ਜਾ ਰਹੇ ਤੁਸੀਂ ਅਸੀਂ ਫਿਲਹਾਲ ਤਾਂ ਮੈਂ ਇਕੱਲਾ ਹੀ ਜਾ ਰਿਹਾ ਹਾਂ ਹਾਂਜੀ ਪਹਿਲੀ ਵਾਰ ਜਾ ਰਿਹਾ ਪਹਿਲੀ ਵਾਰ ਜਾ ਰਹੇ ਹਾਂ ਬਹੁਤ ਵਧੀਆ ਬਹੁਤ ਖੁਸ਼ੀ ਹੈ ਬਾਬੇ ਨਾਨਕ ਦੀ ਧਰਤੀ ਦੇ ਉੱਤੇ ਜਾ ਰਹੇ ਹਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਵੀ ਜੇ ਇਸਵਰ ਸਾਰਿਆਂ ਨੂੰ ਦਿੱਤੇ ਆ ਧੰਨਵਾਦ ਇਹਨਾਂ ਦਾ ਤੇ ਕਿਹੜੀ ਕਿਹੜੀ ਜਗ੍ਹਾ ਤੇ ਚਲ ਰਹੇ ਨਨਕਾਣਾ ਸਾਹਿਬ ਪੰਜਾ ਸਾਹਿਬ ਡੇਰਾ ਬਾਬਾ ਨਾਨਕ ਤੇ ਹੋ ਕੇ ਕਰਤਾਰਪੁਰ ਹੋ ਕੇ ਸ਼ਾਇਦ 10 ਦਿਨ ਬਾਅਦ ਵਾਪਸੀ ਹੈ ਸਰਕਾਰਾਂ ਨੂੰ ਅਪੀਲ ਕਰਨਾ ਚਾਹੀਦਾ ਕੋਈ ਸਰਕਾਰਾਂ ਨੂੰ ਇਹ ਹੀ ਅਪੀਲ ਹੈ ਵੀ ਸਿੱਖ ਸੰਗਤ ਦੇ ਜਿਹੜੇ ਵਿਜੇ ਆਸਤੇ ਹੀ ਖੁੱਲਣਾ ਸਿੱਖ ਸੰਗਤ ਆਵੇ ਜਾਵੇ ਜਦੋਂ ਮਰਜੀ ਪਾਸਪੋਰਟ ਵਾਲਾ ਝੰਡਟ ਨਹੀਂ ਨਾ ਹੋਵੇ ਤਾਂ ਕੋਈ ਵੀ ਬਾਬੇ ਨਾਨਕ ਦੀ ਧਰਤੀ ਤੇ ਜਿਹੜਾ ਜਾ ਸਕਦਾ ਜਿਹੜਾ ਸਿੱਖ ਹੈ ਜਿਹੜਾ ਪੰਜਾਬੀ ਹੈ ਉਹ ਬਾਬੇ ਨਾਨਕ ਦੀ ਧਰਤੀ ਤੇ ਕੋਈ ਵੀ ਜਾਵੇ ਆਵੇ ਇਹ ਜਿਹੜੇ ਪਾਸਪੋਰਟ ਵਾਲੇ ਝੰਡਟਾ ਸਰਕਾਰਾਂ ਨੂੰ ਖਤਮ ਕਰਨੇ ਚਾਹੀਦੇ ਬਹੁਤ ਵਧੀਆ ਲੱਗਦਾ ਜੇ ਬਸਾਕੀ ਦੇ ਬਾਰੇ ਤੁਹਾਨੂੰ ਦੱਸਣਾ ਚਾਹਦਾ ਜੋ ਬਸਾਕੀ ਹੈ ਗੁਰਨਾਨ ਦੇਵ ਜੀ ਦੇ ਟਾਈਮ ਤੇ ਚੱਲੀ ਆ ਰਹੀ ਹੈ ਗੁਰਨਾਨ ਦੇਵ ਜੀ ਨੇ ਤੁਖਾਰੀ ਚਲ ਤੇ ਬਹੁਤ ਪਹਿਲਾਂ ਦੇ ਜੋ 12 ਮਾ ਲਿਖਿਆ ਹੈ ਉਹਦੇ ਵਿੱਚ ਦੱਸਿਆ ਹੈ ਕਿ ਵੀ ਬਲ ਸਵਤ ਤੇ ਸੁਰਤ ਜੇ ਇੱਕ ਹੋ ਜਾਏ ਸਵਤ ਸੁਰਤ ਸਵਤ ਤੇ ਹੋ ਤਾਂ ਆਪ ਭਾਈ ਅਗਰ ਇੱਕ ਹੋ ਜਾਏ ਤਾਂ ਉਸ ਕੋ ਬਸਾਕੀ ਬੋਲਤੇ ਹੈ ਸਵਤ اور ਸੁਰਤ ਇੱਕ ਹੋ ਜਾਏ ਪਹਿਲੀ ਵਾਰ ਜਾ ਰਹੇ ਹੋ ਆਪ ਹਾਂ ਜੀ ਕਿਆ ਕਹਿਣਾ ਚਾਹੇਂਗੇ ਦੋਨੋ ਸਰਕਾਰਾਂ ਨੂੰ ਸਰਕਾਰਾਂ ਕੋ ਆਪ ਕੁਛ ਲਈ ਆਵਤੋ ਬਾਸ ਬਗਵਾਲ ਕੀ ਗੁਰਲਾਲ ਕੀ ਬਾਤ ਪੁੱਛ ਲੋ ਆਵਤੇ ਬਹੁਤ ਕਹਿ ਰਹੇ ਇਹ ਤਾਂ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਹਰੇਕ ਸਿੱਖ ਦੇ ਮੰਦੇ ਵਿੱਚ ਸੀਗਾ ਕਿ ਅਸੀਂ ਨਨਕਾਣਾ ਸਾਹਿਬ ਦੇ ਦਰਸ਼ਨ ਕਰੀਏ ਔਰ ਜਿੰਨਿਆਂ ਨੇ ਅਪਲਾਈ ਕੀਤਾ ਵਾ ਗੁਰੂ ਰਾਮਦਾਸ ਸਾਹਿਬ ਜੀ ਦੀ ਬਖਸ਼ਿਸ਼ ਕਿਰਪਾ ਸਦਕਾ ਇਹ ਸਾਰੇ ਸ਼ਰਧਾਲੂਆਂ ਦਾ ਜਿਹੜਾ ਜਥਾ ਮਤਲਬ ਵੀਜ਼ਾ ਲੱਗਿਆ ਵਾ ਮੈਂ ਹਿੰਦੁਸਤਾਨ ਸਰਕਾਰ ਦਾ ਵੀ ਅੰਬੈਸੀ ਦਾ ਵੀ ਔਰ ਪਾਕਿਸਤਾਨ ਸਰਕਾਰ ਦਾ ਵੀ ਇਹ ਕਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇੰਨੇ ਵੱਡੇ ਤਦਾਦ ਦੇ ਵਿੱਚ ਜਥੇ ਨੂੰ ਵੀਜ਼ਾ ਦਿੱਤਾ ਵਾ ਮੈਂ ਦੋਨਾਂ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸ਼ੁਕਰਗੁਜ਼ਾਰ ਹਾਂ ਉਹਨੇ ਤਰੀਕ ਨੂੰ ਵਾਪਸੀ ਹੈ ਜੀ ਕਿਹੜੇ ਕਿਹੜੇ ਸਮਾਗਮ ਹੋਣਗੇ ਜੀ ਉੱਥੇ ਕਿਹੜੇ ਕਿਹੜੇ ਸਮਾਗਮ ਹੋਣਗੇ ਉੱਥੇ ਵੇਖੋ ਜੀ ਵਿਸਾਖੀ ਨੂੰ ਸਮਰਪਿਤ ਆ ਮੈਨੂੰ ਜਥਾ ਜਿਹੜਾ ਜਾਣਾ ਵਾ ਤੈਂ ਵਸਾਖੀ ਨੋਇਆ ਵੱਡਾ ਸਮਾਗਮ ਵਸਾਖੀ ਦਾ ਹੈ ਜੀ ਬਾਕੀ ਇਹ ਉੱਤੇ ਦੀ ਮੈਨੇਜਮੈਂਟ ਨੇ ਕਿਹੜੇ ਕਿਹੜੇ ਪ੍ਰਬੰਧ ਰੀਕੇ ਨੇ ਸਾਡੇ ਵੱਲੋਂ ਪਾਕਿਸਤਾਨ ਦੀ ਜਿਹੜੀ ਆ ਮੈਨੇਜਮੈਂਟ ਕਮੇਟੀਆਂ ਨੇ ਉਹਨਾਂ ਦੇ ਵਿੱਚ ਪੂਰਾ ਜਿਹੜਾ ਅਸੀਂ ਉੱਥੇ ਜਾ ਕੇ ਸਹਿਯੋਗ ਦੇਵਾਂਗੇ ਉਹਨਾਂ ਦੇ ਨਾਲ ਤੇ ਜਿਹੜੇ ਵੀ ਸਮਾਗਮ ਉਹਨਾਂ ਨੇ ਢਕੇ ਹੋਣਗੇ ਡੇਟ ਵਾਈ ਡੇਟ ਉਹਨਾਂ ਦੇ ਵਿੱਚ ਹਰੇਕ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਜੇ ਦਾਰਾ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਇਹ ਸਾਡੀ ਟੀਮ ਸਾਡੀ ਨੂੰ ਮਲਵੀ ਬਣਾਇਆ ਗਿਆ ਵਾ ਅਸੀਂ ਉੱਥੇ ਜਾ ਕੇ ਤੇ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਸਹਿਯੋਗ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ